ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ, ਜਿਵੇਂ ਹੁਣ ਬੱਦਲਵਾਈ ਹੋਈ ਜਾਂਦੀ ਹੈ ਤੇ ਜਿਵੇਂ ਕਹਿੰਦੇ ਆ ਵੀ ਮੀਂਹ ਪੈਣਾ ਹੈ, ਮੌਸਮ ਦੱਸਦਾ ਵੀ ਮੌਸਮ ਤੋਂ ਜਿਹੜੀ ਜਾਣਕਾਰੀ ਪ੍ਰਾਪਤ ਹੁੰਦੀ ਹੈ ਵੀ ਮੀਂਹ ਕਣੀ ਪਊਗਾ ਤੇ ਹਵਾਵਾਂ ਵੀ ਤੇਜ਼ ਚੱਲਣਗੀਆਂ। ਤੇ ਇਹ ਤੋਂ ਬਾਅਦ ਫਿਰ ਬਿਮਾਰੀਆਂ ਵੀ ਆਉਣਗੀਆਂ ਜੇ ਨਾ ਮੀਂਹ ਪਿਆ ਤਾਂ, ਮੰਨ ਲਓ ਬੱਦਲਵਾਈ ਰਹੀ ਤਾਂ। ਤੇ ਫਿਰ ਆਪਾਂ ਕੀ ਕਰਨਾ ਤੇ ਆਪਾਂ ਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੁਣ ਆਪਾਂ। ਤੇ ਆਪਾਂ ਕਰਦੇ ਹਾਂ video ਸ਼ੁਰੂ। ਤੇ ਜਿਹੜਾ ਭਰਾ ਕੋਈ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਬਈ ਇਸ ਟਾਈਮ ਚੱਲੀ ਜਾਂਦਾ, ਹੁਣ ਜਿਵੇਂ 27, 28, 27 ਤਰੀਕ ਆ ਤੇ ਮੌਸਮ ਖਰਾਬ ਹੈ। ਤੇ ਜਿਹੜਾ ਮੌਸਮ ਦੱਸਦੇ ਆ ਵੀ 2-3 ਮਾਰਚ ਤੱਕ ਖਰਾਬ ਰਹਿਣਾ, ਵੀ ਮੀਂਹ ਵੀ ਪੈ ਸਕਦਾ ਤੇ ਤੇਜ਼ ਹਵਾ ਵੀ। ਤੇ ਹੁਣ ਆਪਾਂ ਫਿਰ ਜੇ ਜੱਕਾਂ 'ਚ ਜੇ ਆਪਾਂ ਨੂੰ ਲੱਗਦਾ ਕਿਤੇ ਵੀ ਕੋਈ ਬਿਮਾਰੀ ਹੈਗੀ ਹੈ, ਜਿਵੇਂ ਤੇਲੇ ਦੀ ਗੱਲ ਕਰਨੀ ਆਪਾਂ ਮੇਨ, ਕਿਉਂਕਿ ਬੱਦਲਾਂ ਦੇ ਵਿੱਚ ਜਿਹੜਾ ਮੇਨ ਬਿਮਾਰੀ ਹੁੰਦੀ ਹੈ ਨਾ, ਤੇਲਾ ਹੀ ਬਾਹਲਾ ਪੈਂਦਾ ਹੁੰਦਾ। ਜਿੱਥੇ ਬਾਹਲੀਆਂ ਭਾਰੀਆਂ ਕਣਕਾਂ ਹੈ, ਰੇਹਾਂ ਜ਼ਿਆਦਾ ਪਈਆਂ ਅਤੇ ਉੱਥੇ ਜਾਂ ਦਰਖਤਾਂ ਥੱਲੇ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਜਾਂ ਮੱਥਿਆਂ 'ਤੇ ਆਪਾਂ ਨੂੰ ਪਤਾ ਲੱਗਦਾ ਹੁੰਦਾ ਤੇਲੇ ਦਾ। ਅਤੇ ਇਹ ਨਾ ਆਪਾਂ ਹੁਣ ਜਿਵੇਂ ਬੱਦਲਵਾਈ ਹੈ, ਇਹ ਤੋਂ ਬਾਅਦ ਚਾਂਸ ਵੱਧ ਜਾਂਦੇ ਆ। ਆਪਾਂ video ਤਾਂ ਹੀ ਬਣਾਉਂਦੇ ਹਾਂ ਵੀ ਕਈ ਵਾਰੀ ਨਾ ਆਪਾਂ ਕਹਿ ਦਿੰਦੇ ਹਾਂ ਮੌਸਮ ਠੰਡਾ ਹੀ ਹੈ ਅਤੇ ਚਲੋ ਹਜੇ ਵੀ ਕੋਈ ਉਹੋ ਜਿਹੀ ਗੱਲ ਨਹੀਂ। ਹੁਣ ਆਪਾਂ ਜ਼ਰੂਰ ਆਪਣੇ ਫਸਲ ਨੂੰ ਚੈੱਕ ਕਰਿਆ ਕਰੀਏ ਕਣਕ ਦੀ ਨੂੰ, ਕਿਉਂਕਿ ਕਣਕਾਂ ਨਿਸਰੀ ਆਈਆਂ, ਕੋਈ ਬਾਹਲੀਆਂ ਪਛੇਤੀਆਂ ਉਹ ਕਣਕਾਂ ਰਹਿੰਦੀਆਂ ਨਹੀਂ ਤਾਂ ਹਰ ਇੱਕ ਕਣਕ ਵੀ ਨਿਸਰ ਆਈ। ਅਤੇ ਨਿਸਰ ਤੋਂ ਬਾਅਦ ਹੁਣ ਜਿਵੇਂ ਤੇਲਾ ਛਿੱਟਿਆਂ 'ਚ ਅਤੇ ਜਾਂ ਪੱਤਿਆਂ 'ਤੇ, ਥੱਲੇ ਮੁੱਢਾਂ 'ਚ ਵੀ ਵੇਖਿਓ ਤੁਸੀਂ, ਅਤੇ ਛਿੱਟਿਆਂ 'ਚ ਅਤੇ ਪੱਤਿਆਂ 'ਤੇ। ਅਤੇ ਬਾਕੀ ਜੇ ਆਪਾਂ ਹੁਣ ਸਪਰੇਅ ਕਰਦੇ ਤਾਂ ਫਿਰ ਆਪਾਂ ਨੂੰ ਇੱਕ ਸਪਰੇਅ ਹੋਰ ਕਰਨੀ ਪਊਗੀ। ਲੋੜ ਪਈ ਤਾਂ ਹੁਣ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ ਸਪਰੇਅ। ਆਪਾਂ ਪਹਿਲਾਂ ਵਾਲੀ video 'ਚ ਦੱਸਿਆ ਸੀ ਵੀ ਹਜੇ ਸਪਰੇਅ ਦੀ ਕੋਈ ਲੋੜ ਨਹੀਂ, ਕੋਈ ਤੇਲਾ ਦੀ ਕੋਈ ਸ਼ਿਕਾਇਤ ਹੈ ਨਹੀਂ ਗੀ, ਪਰ ਆਹ ਮੌਸਮ ਕਰਕੇ ਬੱਦਲਵਾਈ ਦੇ ਵਿੱਚ ਜ਼ਰੂਰ ਬਿਮਾਰੀਆਂ ਆਉਂਦੀਆਂ, ਆਪਾਂ ਨੂੰ ਪਤਾ ਹੀ ਹੈ, ਜਿਵੇਂ ਤੇਲੇ ਵਰਗੀ ਤਾਂ ਖਾਸ ਕਰਕੇ। ਅਤੇ ਇਹ ਆਪਾਂ ਜ਼ਰੂਰ ਚੈੱਕ ਕਰਿਆ ਕਰੀਏ ਆਪਣੀ ਫਸਲ ਸ਼ਾਮ ਵੇਲੇ ਵੀ ਵੇਖੀਏ ਜਾ ਕੇ, ਜੇ ਆਪਾਂ ਨੂੰ ਲੱਗਦਾ ਹੈ ਕਿ ਆ ਬੱਦਲਵਾਈ ਨਾਲ ਅਸਰ ਪਿਆ ਵੀ ਤੇਲਾ ਕਣਕ ਨੂੰ ਹੈਗਾ, ਤਾਂ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ। ਅਤੇ ਜੇ ਆਪਾਂ ਹੁਣ ਕਹਿੰਦੇ ਹਾਂ ਵੀ ਫੰਗੀਸਾਈਡ ਪਾ ਦਈਏ, ਜੇ ਆਪਾਂ ਨੂੰ ਕੋਈ ਫੰਗੀਸਾਈਡ ਵਾਲੀ ਬਿਮਾਰੀ ਨਹੀਂ, ਕੋਈ ਪੀਲੀ, ਜ਼ਿਆਦਾਤਰ ਤਾਂ ਹਲਦੀ ਰੋਗ ਹੀ ਹੁੰਦਾ।
ਇਹਦਾ ਇਹੀ ਵੱਡੀ ਬਿਮਾਰੀ ਹੁੰਦੀ ਹੈ ਫੰਗੀਸਾਈਡ ਕਣਕ 'ਤੇ। ਅਤੇ ਜੇ ਉਹ ਹੈ ਨਹੀਂ ਤਾਂ ਹਜੇ ਆਪਾਂ ਨੂੰ ਕੋਈ ਜ਼ਰੂਰਤ ਨਹੀਂ, ਕਿਉਂਕਿ ਕਈ ਵਾਰੀ ਪਤਾ ਕੀ ਹੈ, ਦਵਾਈ ਵੇਚਣ ਵਾਲਾ ਦੋ ਤਿੰਨ ਮੜ ਦਿੰਦਾ ਵੀ ਆਹ ਵੀ ਲੈ ਜਾ, ਹੁਣ ਤਾਂ ਵੜਨਾ ਹੀ, ਆਹ ਵੀ ਛਿੜਕ ਦੀ। ਜਦੋਂ ਆਪਣੀ ਕਣਕ 'ਤੇ ਕੋਈ ਹਲਦੀ ਰੋਗ ਵਾਲਾ ਹੈ ਹੀ ਨਹੀਂ, ਲੱਛਣ ਹੀ ਨਹੀਂ ਕੋਈ, ਆਪਾਂ ਨੂੰ ਕਿਤੇ ਦਿਖਾਈ ਨਹੀਂ ਦਿੰਦਾ, ਅਤੇ ਫਿਰ ਆਪਾਂ ਹੁਣ ਕਿਉਂ ਉਹ ਸਪਰੇਅ ਕਰਨੀ ਹੈ? ਇਹਦੇ ਨਾਲ ਪਤਾ ਕੀ ਹੁੰਦਾ ਹੈ? ਇਹਦੇ ਨਾਲ ਖਰਚਾ ਵੱਧ ਜਾਂਦਾ, ਹੋਰ ਹੋਣਾ ਤਾਂ ਕੀ ਹੈ। ਅਤੇ ਇਹੀ ਸਪਰੇਅ ਆਪਾਂ ਜਦੋਂ ਦੂਜੀ ਸਪਰੇਅ ਕਰਾਂਗੇ ਅਤੇ ਉਦੋਂ ਆਪਾਂ ਪਾ ਲਈਏ ਵਿੱਚ, ਵੀ ਉਦੋਂ ਸਪਰੇਅ ਕਰ ਦਈਏ, ਅਤੇ ਨਾਲ ਤਾਂ ਕੰਮ ਵਧੀਆ ਕਰੂਗੀ, ਨਾਲੇ ਉਦੋਂ ਬਾਹਲੇ ਚਾਂਸ ਹੁੰਦੇ ਆ, ਕਿਉਂਕਿ ਜਦੋਂ ਥੋੜ੍ਹੀ ਜਿਹੀ ਗਰਮੀ ਪੈਣ ਲੱਗ ਜੇ ਅਤੇ ਜ਼ਿਆਦਾ ਖੁਸ਼ਕੀ 'ਚ ਹਲਦੀ ਰੋਗ ਹੁੰਦਾ ਪੈਂਦਾ। ਅਤੇ ਅਜੇ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਹੋਣੀ। ਵੈਸੇ ਤਾਂ ਬਹੁਤ ਵਰਾਇਟੀਆਂ ਇਹੋ ਜਿਹੀਆਂ ਜਿਹੜੀਆਂ ਨੂੰ ਹਲਦੀ ਰੋਗ ਪੈਂਦਾ ਹੀ ਨਹੀਂ, ਅਤੇ ਜਿਹੜੀਆਂ ਨੂੰ ਪੈਂਦਾ ਉਹ ਆਪਣਾ ਧਿਆਨ ਰੱਖਿਓ। ਸਾਰਿਆਂ ਨਾਲੋਂ ਜ਼ਿਆਦਾ ਪੈਂਦਾ ਇਹ HD 2851 ਅਤੇ 3086, ਅਤੇ ਬਾਕੀ ਹੋਰ ਵਰਾਇਟੀਆਂ ਨੂੰ ਵੀ ਪੈਂਦਾ ਕਿਸੇ ਨੂੰ, ਤਾਂ ਆਪਦਾ ਧਿਆਨ ਰੱਖਿਓ, ਜਦੋਂ ਉਹਦੀ ਲੋੜ ਪਊਗੀ ਉਦੋਂ ਸਪਰੇਅ ਹੋ ਜੂਗੀ। ਇਸ ਟਾਈਮ ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਤੇਲੇ ਵਾਲੀ ਕਰ ਸਕਦੇ ਹਾਂ, ਉਹ ਵੀ ਬੱਦਲਵਾਈ ਕਰਕੇ ਤੇਲਾ ਜ਼ਰੂਰ ਹੁਣ ਹਮਲਾ ਕਰੂਗਾ। ਅਤੇ ਕਈ ਥਾਈਂ ਹੈਗਾ ਵੀ ਆ, ਪਤਾ ਨਹੀਂ ਕੀ ਗੱਲ ਆ, ਜਾਂ ਤਾਂ ਫਸਲਾਂ ਬਾਹਲੀਆਂ ਭਾਰੀਆਂ ਹੋਣਗੀਆਂ ਅਤੇ ਜਾਂ ਫਿਰ ਰੇਹਾਂ ਜ਼ਿਆਦਾ ਹੋਣਗੀਆਂ ਜਾਂ ਦਰੱਖਤਾਂ ਦੇ ਥੱਲੇ ਹੁੰਦਾ। ਅਤੇ ਆਪਾਂ ਇਹਦਾ ਧਿਆਨ ਜ਼ਰੂਰ ਰੱਖੀਏ, ਜੇ ਆਪਾਂ ਨੂੰ ਲੱਗੇ ਤਾਂ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ, ਉਹ ਵੀ ਮੌਸਮ ਵੇਖ ਕੇ ਕਰਨੀ ਹੈ। ਜਿਵੇਂ ਵੀ ਹੁਣ 2-3 ਤਰੀਕ ਤੱਕ ਤਾਂ ਮੌਸਮ ਖਰਾਬ ਦੱਸਦੇ ਆ, 5-4 ਦਿਨ ਹਜੇ ਲੰਘ ਜਾਣਗੇ ਅਤੇ ਬਾਕੀ ਉਸ ਤੋਂ ਬਾਅਦ ਆਪਾਂ ਸਪਰੇਅ ਕਰੀਏ। ਅਤੇ ਪੀਲੀ ਕੁੰਗੀ ਦੀ ਆਪਾਂ ਨੂੰ ਜੇ ਲੋੜ ਹੈ, ਹੈਗਾ ਤਾਂ ਬਿਮਾਰੀ ਕਰੋ, ਅਤੇ ਨਹੀਂ ਹਜੇ ਤੱਕ ਇਹਦੀ ਕੋਈ ਲੋੜ ਨਹੀਂ ਗੀ, ਕਿਉਂਕਿ ਇਹ ਕੋਈ ਐਡੀ ਬਾਹਲੀ ਵੱਡੀ ਐਂ ਨਹੀਂ ਗੀ ਵੀ ਲਾ ਇਲਾਜ ਬਿਮਾਰੀ ਆ। ਸਪਰੇਅ ਕਰੀ ਤੋਂ ਇਹਦੀ ਸਪਰੇਅ ਕਰ ਦਈਏ ਤਾਂ ਆਪਾਂ ਨੂੰ ਬਿਮਾਰੀ ਠੀਕ ਹੋ ਜਾਂਦੀ ਹੈ। ਅਤੇ ਇਹ ਸੀ ਆਪਣੀ ਅੱਜ ਦੀ video. ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ।